ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ ਸ਼੍ਰੀ
ਅਸਲਾਮੁਅਲੈਕੁਮ, ਸਤਿ ਸ਼੍ਰੀ
ਸ਼੍ਰੀ
ਅਕਾਲ।
ਅਕਾਲ।
ਅਕਾਲ। ਕਿੱਦਾਂ ਹਾਲ ਚਾਲ ਹੈ ਸਾਰੇ ਭੈਣ ਭਰਾਵਾਂ ਦਾ? ਹਾਲ ਚਾਲ ਕੀ ਹੋਣਾ ਹੈ, ਇੰਜ ਜਿਵੇਂ ਦਿਲ
ਸੁੰਨ
ਸੁੰਨ ਪਈ ਹੋਈ ਆ।
ਬਿਲਕੁਲ ਇੰਜ ਕੁਛ ਤੇ ਕੰਮ 'ਚ ਜੀ ਨਹੀਂ ਲੱਗ ਰਿਹਾ, ਯਕੀਨ ਮੰਨੋ।
ਸੁੰਨ ਪਈ ਹੋਈ ਹੈ ਹਰ ਤਰਫ। ਘੜੀ ਬਾਅਦ Rajvir Jawanda ਭਾਜੀ ਦਾ ਖਿਆਲ ਆਉਂਦਾ ਹੈ।
ਬਿਲਕੁਲ। ਤੇ ਅੱਜ ਜਿਹੜੀ ਮੈਂ ਤੁਹਾਨੂੰ ਵੀਡੀਓ ਵਿਖਾਉਣ ਲੱਗੀ ਆ, ਉਹਨੂੰ ਲਾਸਟ ਰਾਈਡ ਕਵਾਂਗੇ।
Last ride.
Last ride, last ride ਤੋਂ ਆਪਾਂ ਨੂੰ ਯਾਦ ਹੁੰਦੇ ਨੇ ਸਿੱਧੂ ਮੂਸੇਵਾਲਾ, ਕਿ ਉਹਨਾਂ ਦਾ Song ਸੀ ਲਾਸਟ ਰਾਈਡ।
ਸਿੱਧੂ ਮੂਸੇਵਾਲਾ ਦਾ Song।
ਲੇਕਿਨ ਇਹਨਾਂ ਦਾ ਇਹ Song ਤੇ ਨਹੀਂ, ਲੇਕਿਨ ਉਹਨਾਂ ਨੂੰ ਜਿਹੜਾ ਟਾਈਟਲ ਦੱਸ ਰਿਹਾ ਵਾ ਕਿ ਉਹਨਾਂ ਨੂੰ ਉਹਨਾਂ ਦੇ ਪੂਰੇ ਵਿਲੇਜ ਦਾ ਨਾ ਅਹ ਇੱਕ ਰਾਈਡ ਕਰਵਾਈ ਗਈ ਆ ਟਰੈਕਟਰ ਦੇ ਉੱਪਰ।
ਪੂਰੇ ਵਿਲੇਜ।
ਮੇ ਬੀ ਹੋ ਸਕਦਾ ਹੈ। ਹਮ।
ਹਾਂਜੀ, ਤੇ ਆਪਾਂ ਉਹੀ ਵੀਡੀਓ ਦੇਖਾਂਗੇ।
ਪਹਿਲੇ ਵੀਡੀਓ ਵੇਖਦੇ ਹਾਂ ਫਿਰ।
ਹਾਂਜੀ।
Rajvir Jawanda ਦਾ ਉਹਨਾਂ ਦੇ ਪਿੰਡ ਤੋਂ ਦੀ ਲਵਾਇਆ ਗਿਆ, ਕਿਉਂਕਿ ਇਸ ਤੋਂ ਬਾਅਦ ਕਦੇ Rajvir Jawanda ਇਹਨਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਨਹੀਂ ਦਿਖਾਈ ਦੇਗਾ, ਕਿਉਂਕਿ ਤਮਾਮ ਜਿਹੜੇ ਉਹਨਾਂ ਦੇ ਸਾਥੀ ਕਲਾਕਾਰ ਨੇ ਜਿਹੜੇ ਉਹ ਇਸ ਸਮੇਂ ਕਹਿ ਸਕਦੇ ਹਾਂ ਕਿ ਮੌਜੂਦ ਨੇ।
ਹਾਏ ਹਾਏ ਹਾਏ, ਨਹੀਂ ਦਿਖਾਈ ਦੇਗਾ ਇਹਨਾਂ ਪਿੰਡ ਦੀਆਂ ਗਲੀਆਂ 'ਚ।
ਤਾਂ ਪਿੰਡ ਦਾ ਇੱਕ ਫੇਰਾ ਲਗਾਇਆ ਗਿਆ ਚਾਰੇ ਪਾਸੋਂ ਪਿੰਡ ਤੋਂ ਦੀ ਇੱਕ ਚੱਕਰ, ਕਿਉਂਕਿ Rajvir Jawanda ਅਕਸਰ ਹੀ ਇੱਥੇ ਗਲੀਆਂ ਦੇ ਵਿੱਚ ਜਿਹੜੇ ਘੁੰਮਦੇ ਦਿਖਾਈ ਦਿੰਦੇ ਸੀ ਬੱਚਿਆਂ ਨਾਲ, ਬਜ਼ੁਰਗਾਂ ਦੇ ਨਾਲ। ਤਾਂ ਇਸ ਸਮੇਂ ਰਣਜੀਤ ਬਾਵਾ ਤੁਹਾਨੂੰ ਨਜ਼ਰ ਆ ਰਹੇ ਨੇ, ਕਹਿ ਸਕਦੇ ਹਾਂ ਐਮੀ ਵਿਰਕ, ਤਮਾਮ ਉਹ ਕਲਾਕਾਰ ਜਿਹੜੇ ਸਾਥੀ ਨੇ ਜਿਨ੍ਹਾਂ ਵੱਲੋਂ ਕਹਿ ਸਕਦੇ ਹਾਂ ਕਿ ਇਸ ਸਮੇਂ ਆਖਰੀ ਜਿਹੜੀ ਫੇਰੀ ਆ, ਜਿਹੜੀ ਆਖਰੀ ਜਿਹੜਾ
ਉਹ ਰਣਜੀਤ ਬਾਵਾ ਖੜੇ ਸੀਗੇ।
ਮੈਨੂੰ ਲੱਗਦਾ ਉਹਨਾਂ ਦੀ ਮਦਰ ਵੀ ਉੱਤੇ ਹੀ ਨੇ ਟਰੈਕਟਰ ਤੇ।
ਚੱਕਰ ਆ ਜਿਹੜਾ ਉਹ ਲਗਾਇਆ ਗਿਆ ਗਾ। ਮੁਹੰਮਦ ਸਦੀਕ ਪੰਜਾਬੀ ਇੰਡਸਟਰੀ ਦੇ ਜਿਹੜੇ
ਮੁਹੰਮਦ ਸਦੀਕ।
ਉਹ ਗ੍ਰੀਨ ਦੁਪੱਟੇ ਵਾਲੀ ਉਹਨਾਂ ਦੀ ਵਾਈਫ ਹੈ, ਉਹ ਵੀ ਉਹਨਾਂ ਦੇ ਨਾਲ ਹੀ, ਉੱਤੇ ਉਹਨਾਂ ਨੇ ਮਾਸਕ ਲਗਾਇਆ ਹੋਇਆ।
ਕਲਾਕਾਰ ਨੇ ਜਿਹੜੇ ਉਹ ਇਸ ਸਮੇਂ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਭੀੜ ਦੇਖੋ ਤੁਸੀਂ, ਇਕੱਠ ਜਿਹੜਾ ਉਹਨਾਂ ਦਾ ਚਾਹਣ ਵਾਲਿਆਂ ਦਾ, ਜਿਹੜੇ ਕਿ ਉਹਨਾਂ ਦੇ ਹਜ਼ਾਰਾਂ ਪ੍ਰਸ਼ੰਸਕ ਨੇ ਜਿਹੜੇ।
ਉਹ ਮੁਹੰਮਦ ਸਦੀਕ ਉਹ ਇਕੱਠ ਵੇਖੋ
ਬਿਲਕੁਲ ਗੁਰਵਿੰਦਰ, ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਆਖਰੀ ਜਿਹੜਾ ਜਿਹੜਾ ਗੇੜਾ ਹੈਗਾ ਉਹ ਪਿੰਡ ਦਾ ਲਗਵਾਇਆ ਗਿਆ, ਪਿੰਡ ਦੀਆਂ ਗਲੀਆਂ ਦਾ, ਕਿਉਂਕਿ ਉਹ ਸਕੂਨ ਜਿਹੜਾ Rajvir Jawanda ਨੂੰ ਆਪਣੇ ਪਿੰਡ ਆ ਕੇ ਆਉਂਦਾ ਸੀ ਤੇ ਹਫ਼ਤੇ ਦੇ ਵਿੱਚ ਇੱਕ ਚੱਕਰ ਉਹਨਾਂ ਦਾ ਜ਼ਰੂਰ ਰਹਿੰਦਾ ਸੀ।
ਨਾ ਗਲੀਆਂ 'ਚ।
ਹਾਲਾਂਕਿ ਭਾਵੇਂ ਕਿ ਉਹ ਰਹਿਣ ਲੱਗ ਗਏ ਸੀ, ਪਰ ਲੇਕਿਨ ਪਿੰਡ ਦੇ ਨਾਲ ਉਸਦਾ ਲਗਾਅ, ਪਿੰਡ ਦੇ ਨਾਲ ਤਾਂ ਜਿਹੜਾ ਜਿਹੜਾ ਪ੍ਰੇਮ ਸੀ ਜਿਹੜਾ ਉਹ ਉੱਥੇ ਬਰਕਰਾਰ ਸੀ। ਇਸ ਨੂੰ ਲੈ ਕੇ ਹੁਣ ਉਹਨਾਂ ਦਾ ਜਿਹੜਾ ਆਖਰੀ ਚੱਕਰ ਜਿਹੜਾ ਲਗਾਇਆ ਗਿਆ, ਤਮਾਮ ਕਲਾਕਾਰ ਤੁਹਾਨੂੰ ਨਜ਼ਰ ਆ ਰਹੇ ਨੇ, ਮੁਹੰਮਦ ਸਦੀਕ ਹੋਣ, ਐਮੀ ਵਿਰਕ, ਕੁਲਵਿੰਦਰ ਬਿੱਲਾ, ਰਣਜੀਤ ਬਾਵਾ ਸਮੇਤ ਤਮਾਮ ਜਿਹੜੇ ਕੰਵਰ ਗਰੇਵਾਲ, ਤਮਾਮ ਜਿਹੜੇ ਕਲਾਕਾਰ ਨੇ ਜਿਹੜੇ ਹਰ ਇੱਕ ਅੱਖ ਨਾਮਾ। ਪਿੱਛੇ ਜਿਹੜਾ ਇਹ ਕਮਾਈ ਤੁਹਾਨੂੰ ਨਜ਼ਰ ਆ ਰਹੀ ਹੈ ਜਿਹੜੀ Rajvir Jawanda ਦੀ, Rajvir Jawanda ਨੇ ਕੀ ਕੁਝ ਖੱਟਿਆ ਇੰਨੇ ਸਾਲਾਂ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ, ਤਾਂ ਉਹ ਇਹਨਾਂ ਦਾ ਪਿਆਰ ਆ ਜਿਹੜਾ ਉਹ ਉਹ ਤੁਹਾਨੂੰ ਜਿਹੜਾ ਨਜ਼ਰ ਆ ਰਿਹਾ ਗਾ, ਜਿੱਥੋਂ ਕਹਿ ਸਕਦੇ ਹਾਂਗੇ ਇਸ ਸਮੇਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ ਕੁਲਵਿੰਦਰ ਕਿ ਵੱਡਾ ਜਿਹੜਾ ਕਹਿ ਸਕਦੇ ਹਾਂ ਕਿ ਇਸ ਸਮੇਂ ਇਸ ਸਮੇਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਿੱਧੀਆਂ ਦਿਖਾ ਰਹੇ ਹਾਂ ਉਹਨਾਂ ਦੇ ਘਰ ਤੋਂ ਬਾਹਰ ਦੀਆਂ, ਜਿਹੜੇ ਅੰਤਿਮ ਜਿਹੜੇ ਦਰਸ਼ਨ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ ਉਹਨਾਂ ਦੇ ਹਜ਼ਾਰਾਂ ਚਾਹਣ ਵਾਲੇ। ਇਸ ਸਮੇਂ ਇਸ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰੀ ਜਿਹੜਾ ਆਖਰੀ ਫੇਰੀ, ਆਖਰੀ ਚੱਕਰ ਜਿਹੜਾ Rajvir Jawanda ਦਾ ਉਹਨਾਂ ਦੇ ਪਿੰਡ ਤੋਂ ਦੀ ਲਵਾਇਆ ਗਿਆ, ਕਿਉਂਕਿ ਇਸ ਤੋਂ ਬਾਅਦ ਕਦੇ Rajvir Jawanda ਇਹਨਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਨਹੀਂ ਦਿਖਾਈ ਦੇਵੇਗਾ, ਕਿਉਂਕਿ ਤਮਾਮ ਜਿਹੜੇ ਉਹਨਾਂ ਦੇ ਸਾਥੀ ਕਲਾਕਾਰ ਨੇ ਜਿਹੜੇ ਉਹ ਇਸ ਸਮੇਂ ਕਹਿ ਸਕਦੇ ਹਾਂ ਕਿ ਮੌਜੂਦ ਨੇ। ਤਾਂ ਪਿੰਡ ਦਾ ਇੱਕ ਫੇਰਾ ਲਗਾਇਆ ਗਿਆ ਚਾਰੇ ਪਾਸੋਂ ਪਿੰਡ ਤੋਂ ਦੀ ਇੱਕ ਚੱਕਰ, ਕਿਉਂਕਿ Rajvir Jawanda ਅਕਸਰ ਹੀ ਇੱਥੇ ਗਲੀਆਂ ਦੇ ਵਿੱਚ ਜਿਹੜੇ ਘੁੰਮਦੇ ਦਿਖਾਈ ਦਿੰਦੇ ਸੀ ਬੱਚਿਆਂ ਨਾਲ, ਬਜ਼ੁਰਗਾਂ ਦੇ ਨਾਲ। ਤਾਂ ਇਸ ਸਮੇਂ ਰਣਜੀਤ ਬਾਵਾ ਤੁਹਾਨੂੰ ਨਜ਼ਰ ਆ ਰਹੇ ਨੇ, ਕਹਿ ਸਕਦੇ ਹਾਂ ਐਮੀ ਵਿਰਕ, ਤਮਾਮ ਉਹ ਕਲਾਕਾਰ ਜਿਹੜੇ ਸਾਥੀ ਨੇ ਜਿਨ੍ਹਾਂ ਵੱਲੋਂ ਕਹਿ ਸਕਦੇ ਹਾਂ ਕਿ ਇਸ ਸਮੇਂ ਆਖਰੀ ਜਿਹੜੀ ਫੇਰੀ ਆ, ਜਿਹੜੀ ਆਖਰੀ ਜਿਹੜਾ ਚੱਕਰ ਆ ਜਿਹੜਾ ਉਹ ਲਗਾਇਆ ਗਿਆ ਹੈਗਾ। ਮੁਹੰਮਦ ਸਦੀਕ ਪੰਜਾਬੀ ਇੰਡਸਟਰੀ ਦੇ ਜਿਹੜੇ ਕਲਾਕਾਰ ਨੇ ਜਿਹੜੇ ਉਹ ਇਸ ਸਮੇਂ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਭੀੜ ਦੇਖੋ ਤੁਸੀਂ, ਇਕੱਠ ਜਿਹੜਾ ਉਹਨਾਂ ਦਾ ਚਾਹਣ ਵਾਲਿਆਂ ਦਾ, ਜਿਹੜੇ ਕਿ ਉਹਨਾਂ ਦੇ ਹਜ਼ਾਰਾਂ ਪ੍ਰਸ਼ੰਸਕ ਨੇ ਜਿਹੜੇ। ਬਿਲਕੁਲ ਗੁਰਵਿੰਦਰ, ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਆਖਰੀ ਜਿਹੜਾ ਜਿਹੜਾ ਗੇੜਾ ਹੈਗਾ ਉਹ ਪਿੰਡ ਦਾ ਲਗਵਾਇਆ ਗਿਆ, ਪਿੰਡ ਦੀਆਂ ਗਲੀਆਂ ਦਾ, ਕਿਉਂਕਿ ਉਹ ਸਕੂਨ ਜਿਹੜਾ Rajvir Jawanda ਨੂੰ ਆਪਣੇ ਪਿੰਡ ਆ ਕੇ ਆਉਂਦਾ ਸੀ ਤੇ ਹਫ਼ਤੇ ਦੇ ਵਿੱਚ ਇੱਕ ਚੱਕਰ ਉਹਨਾਂ ਦਾ ਜ਼ਰੂਰ ਰਹਿੰਦਾ ਸੀ। ਹਾਲਾਂਕਿ ਭਾਵੇਂ ਕਿ ਉਹ ਰਹਿਣ ਲੱਗ ਗਏ ਸੀ, ਪਰ ਲੇਕਿਨ ਪਿੰਡ ਦੇ ਨਾਲ ਉਸਦਾ ਲਗਾਅ, ਪਿੰਡ ਦੇ ਨਾਲ ਤਾਂ ਜਿਹੜਾ ਜਿਹੜਾ ਪ੍ਰੇਮ ਸੀ ਜਿਹੜਾ।
ਦੁਬਾਰਾ ਸਟਾਰਟ ਹੋ ਗਈ ਹੈ ਨਾ, ਹਨਾ? ਅੱਛਾ, ਕਹਿੰਦੇ ਕਿ ਉਹ ਆਪਣੇ ਪਿੰਡ ਦਾ ਇੱਕ ਹਫ਼ਤੇ ਬਾਅਦ ਜ਼ਰੂਰ ਗੇੜਾ ਲਗਾਉਂਦੇ ਸੀ, ਹਨਾ?
ਹਮ ਬਜ਼ੁਰਗਾਂ ਦੇ ਨਾਲ ਬਹਿੰਦੇ ਸੀ, ਬੱਚਿਆਂ ਦੇ ਨਾਲ ਨਜ਼ਰ ਆਉਂਦੇ ਸੀਗੇ।
ਹਮ
ਕਿੰਨੀ ਵਧੀਆ ਉਹਨਾਂ 'ਚ ਆਹ ਖੂਬੀ ਸੀਗੀ ਕਿ ਬਜ਼ੁਰਗਾਂ ਤੇ ਬੱਚਿਆਂ ਨੂੰ ਟਾਈਮ ਦਿੰਦੇ ਸੀਗੇ।
ਹਮ
ਹਮ ਬਿਲਕੁਲ। ਤੇ ਫਿਰ ਵੀ ਕਿਉਂਕਿ ਪੰਜਾਬੀ ਸਿੰਗਰ ਜਿੰਨਾ ਵੀ ਬੜਾ ਹੋ ਜਾਏ, ਪੰਜਾਬੀ ਕਲਾਕਾਰ ਪੰਜਾਬੀ, ਉਹ
ਲੇਕਿਨ ਉਹ ਆਪਣੀ ਪਿੰਡ ਨੂੰ ਨਹੀਂ ਭੁੱਲਦਾ।
ਆਪਣੇ ਪਿੰਡ ਨੂੰ ਨਹੀਂ ਭੁੱਲਦਾ ਵਾਕਈ।
ਆਪਣੇ ਪਿੰਡ ਨੂੰ ਨਹੀਂ ਭੁੱਲਦਾ। ਬਿਲਕੁਲ ਪਿੰਡ ਨੂੰ ਨਹੀਂ ਭੁੱਲਦਾ। ਅੱਛਾ, ਇਹਨਾਂ ਦਾ ਇੱਕ ਥੋੜ੍ਹੀ ਜਿਹੀ ਹੋਰ ਕਲਿੱਪ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ।
ਹੈ। ਪਾਰਥਿਵ ਦੇਹ ਜਿਹੜੀ ਹੈਗੀ ਉਹ ਪੰਡਾਲ ਵਿੱਚ ਲਿਆ ਦਿੱਤੀ ਗਈ ਹੈ ਔਰ ਅੰਤਿਮ ਦਰਸ਼ਨਾਂ ਲਈ ਜਿਹੜੇ ਲੋਕ ਘਰ ਦੇ ਅੰਦਰ ਦਰਸ਼ਨ ਨਹੀਂ ਕਰ ਪਾਏ ਸੀਗੇ, ਤਾਂ ਅੰਤਿਮ ਦਰਸ਼ਨਾਂ ਲਈ Rajvir Jawanda ਦੀ ਦੇਹ ਪੰਡਾਲ ਵਿੱਚ ਰੱਖੀ ਗਈ ਹੈ ਔਰ
ਪੰਡਾਲ 'ਚ ਰੱਖਿਆ ਕਹਿੰਦੇ। ਆਪਣੇ ਵੀ ਐਵੇਂ ਹੀ ਕਰਦੇ ਨੇ।
ਐਵੇਂ ਕਰਦੇ ਨੇ ਬਾਹਰ ਜਾ ਕੇ।
ਕਾਫਾ ਕਾਫੀ ਜ਼ਿਆਦਾ ਇਕੱਠ ਇੱਥੇ ਪਿੰਡ 'ਚ ਨਜ਼ਰ ਆ ਰਿਹਾ ਹੈ ਔਰ ਸਾਥੀ ਕਲਾਕਾਰ ਵੀ ਨਜ਼ਰ ਆ ਰਹੇ ਨੇ ਜਿਹੜੇ ਹਸਪਤਾਲ ਵਿੱਚ ਰੋਜ਼ਾਨਾ ਹਾਲ ਪੁੱਛਣ ਆਉਂਦੇ ਸੀ, ਉਹ ਵੀ ਅੱਜ ਨਾਲ ਨੇ, ਭਾਵੇਂ ਕੁਲਵਿੰਦਰ ਬਿੱਲਾ, ਰਵੀ ਗਰੇਵਾਲ, ਹਰਭਜਨ ਮਾਨ, ਰਣਜੀਤ ਬਾਵਾ ਹੁਣੀ।
ਸਾਥੀ ਕਲਾਕਾਰ ਵੀ ਰੋਜ਼ ਹੀ ਜਾਂਦੇ ਹੋਣੇ ਵਿਚਾਰੇ।
ਤੇ ਅੰਤਿਮ ਦਰਸ਼ਨ ਲਈ ਲੋਕ ਕਾਫੀ ਤਾਦਾਦ ਵਿੱਚ ਇੱਥੇ ਪਹੁੰਚੇ ਹੋਏ ਨੇ। ਤੁਸੀਂ ਤਸਵੀਰਾਂ ਜਿਹੜੀ ਦੇਖ ਰਹੇ ਹੋ ਨਿਊਜ਼ ਏਟੀਨ ਦੇ ਰਾਹੀਂ, ਤਾਂ ਔਰ ਇਸ ਭੀੜ ਨੂੰ ਕੰਟਰੋਲ ਕਰਨਾ ਵੀ ਕਾਫੀ ਜੱਦੋ-ਜਹਿਦ ਲੱਗੀ ਹੋਈ ਹੈ। ਇਸ ਅੱਗੇ ਪੰਡਾਲ ਵਿੱਚ ਪੰਡਾਲ ਵਿੱਚ ਜਿਹੜਾ ਹੈਗਾ ਉਹ ਅੰਤਿਮ ਦਰਸ਼ਨਾਂ ਲਈ ਜਿਹੜੀ ਹੈਗੀ ਆ ਉਹ ਪਾਰਥਿਵ ਦੇਹ ਰੱਖੀ ਗਈ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਰਾਜਵਿੰਦਰ ਦੀ ਮਾਤਾ ਜੀ ਆਪਣੇ ਪੁੱਤ ਨੂੰ ਦੇਖ ਰਹੇ ਨੇ, ਨਿਹਾਰ ਰਹੇ ਨੇ ਔਰ
ਰੱਜ ਰੱਜ ਵੇਖਦੇ ਹੋਣੇ ਆ।
ਕਾਫੀ ਗਮਗੀਨ ਮਾਹੌਲ ਇਸ ਸਮੇਂ।
ਉਹ ਤੇ ਦੋ ਮਿੰਟ ਵਾਸਤੇ ਵੀ ਪੁੱਤਰ ਦੇ ਕੋਲੋਂ ਨਹੀਂ ਉੱਠੀ ਹੋਏਗੀ।
ਬਿਲਕੁਲ ਘਰ ਦੇ ਨਾਲ ਹੀ ਜਿਹੜਾ ਪੰਡਾਲ ਹੈ ਜਿੱਥੇ ਪਾਰਥਿਵ ਦੇਹ ਰੱਖੀ ਗਈ ਹੈ ਅੰਤਿਮ ਦਰਸ਼ਨਾਂ ਲਈ, ਉਸ ਤੋਂ ਬਾਅਦ ਅੰਤਿਮ ਸੰਸਕਾਰ ਲਈ ਇੱਥੋਂ ਪਾਰਥਿਵ ਦੇਹ ਬਿਲਕੁਲ ਖੇਡ ਮੈਦਾਨ ਜਿਹੜਾ ਨਾਲ ਹੈ ਉੱਥੇ ਲਿਜਾਈ ਜਾਏਗੀ। ਤਾਂ ਕਾਫੀ ਵੱਡਾ ਇਕੱਠ ਹੈ ਇੱਥੇ ਲੋਕਾਂ ਦਾ ਜਿਹੜਾ ਅੰਤਿਮ ਦਰਸ਼ਨ ਕਰ ਰਿਹਾ ਹੈ। Rajvir Jawanda ਗਿਆਰਾਂ ਦਿਨ ਤੱਕ ਹਸਪਤਾਲ ਵਿੱਚ ਮੌਤ ਤੇ ਜ਼ਿੰਦਗੀ ਦੀ ਲੜਾਈ ਲੜਦੇ ਰਹੇ, ਲੇਕਿਨ ਇੱਕ ਵਿਛੋੜਾ ਜਿਹੜਾ ਪਰਿਵਾਰ ਨੂੰ ਮਿਲਿਆ ਹੈ, ਤਾਂ ਉਹ ਤੁਸੀਂ ਦੇਖੋ ਕਿ ਪਰਿਵਾਰ ਦਾ ਹਾਲ ਅਸੀਂ ਸਿਰਫ ਸਮਝ ਸਕਦੇ ਹਾਂ, ਲੇਕਿਨ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ। ਸਿਰਫ ਅਸੀਂ ਸਮਝ ਸਕਦੇ ਹਾਂ, ਲੇਕਿਨ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ। ਉਹ ਪਰਿਵਾਰ ਬਿਲਕੁਲ, ਚਾਹੇ ਮਾਤਾ ਜੀ ਹੋਣ, ਚਾਹੇ ਰਾਜਵੀਰ ਦੇ ਪਤੀ ਹੋਣ, ਤਾਂ
ਆਹੀ ਨੇ ਉਹਨਾਂ ਦੇ ਮਾਤਾ ਜੀ ਨਾ।
ਹੰਝੂ ਤਾਂ ਬੜੀ ਮਾਮੂਲੀ ਜਿਹੀ ਗੱਲ ਹੈ ਕਿ ਰੁਕ ਨਹੀਂ ਰਹੇ।
ਹੰਝੂ ਸੁੱਕ ਗਏ ਨੇ।
ਇੱਕ ਦਿਲ ਜਿਹੜਾ ਬਾਹਰ ਨਿਕਲ ਕੇ ਆ ਗਿਆ ਇਸ ਵਿਲਾਪ ਨੂੰ ਦੇਖਦੇ, ਇਸ ਇਸ ਤਸਵੀਰ ਨੂੰ ਦੇਖਦੇ। ਕਿੱਥੇ ਤਾਂ ਸ਼ੋਅ ਲਾਣੇ ਸੀ ਰਾਜਵੀਰ ਨੇ, ਕਾਫੀ ਸ਼ੋਅ ਬੁੱਕ ਸੀਗੇ, ਤਾਂ ਕਿੱਥੇ ਅੱਜ ਇੱਕ ਚੁੱਪਚਾਪ ਖਾਮੋਸ਼ ਆਵਾਜ਼ ਹੋ ਗਈ ਹੈ। ਔਰ ਜਿਹੜਾ ਵੀ ਕੋਈ ਦੇਖ ਕੇ ਜਾਂਦਾ ਹੈ, ਉਹਦੀ ਅੱਖਾਂ ਵਿੱਚੋਂ ਅੱਥਰੂ ਨਿਕਲ ਪੈਂਦੇ ਨੇ। ਤਾਂ ਇਹ ਤਸਵੀਰਾਂ ਨੇ Rajvir Jawanda ਤੇ ਜਿੱਥੇ ਪੰਡਾਲ ਵਿੱਚ ਜਿੱਥੇ ਪਾਰਥਿਵ ਦੇਹ ਰੱਖੀ ਗਈ ਹੈ, ਕਾਫੀ ਵੱਡਾ ਇਕੱਠ ਇੱਥੇ ਨਜ਼ਰ ਆ ਰਿਹਾ।
ਕੁਰਸੀ ਮੰਗਾਈ ਦੀ ਉਹਨਾਂ ਦੀ ਨਾ ਮਾਤਾ ਵਾਸਤੇ।
ਅੰਤਿਮ ਦਰਸ਼ਨਾਂ ਲਈ ਅੰਤਿਮ ਦਰਸ਼ਨਾਂ ਲਈ ਜਿਹੜਾ ਹੈਗਾ ਉਹ ਰੱਖੀ ਗਈ ਹੈ ਪਾਰਥਿਵ ਦੇਹ।
ਡੇਰਾ ਬੱਤੀ ਨਹੀਂ ਖੜੀ ਵਿਚਾਰੀ।
ਔਰ
ਰੱਜ ਰੱਜ ਵੇਖ ਲੈ ਅੱਜ ਮਾਵੇਂ ਜਿੰਨਾ ਵੇਖਣ ਆਈ ਆਪਣੇ ਪੁੱਤ ਨੂੰ।
ਆਵਾਜ਼ ਜਿਹੜੀ ਹੈ ਉਹ ਹੁਣ Rajvir Jawanda ਦੀ ਯਾਦਾਂ ਵਿੱਚ ਰਹੇਗੀ, ਕਿਉਂਕਿ ਲਗਾਤਾਰ ਗਿਆਰਾਂ ਦਿਨ ਹਸਪਤਾਲ ਵਿੱਚ ਉਹ ਲੜਦੇ ਰਹੇ ਜ਼ਿੰਦਗੀ ਦੇ ਮੌਤ ਦੀ ਲੜਾਈ, ਲੇਕਿਨ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਅੱਜ ਰਾਤ ਨਹੀਂ ਲੱਭਣਾ ਦੁਬਾਰਾ।
ਔਰ ਕਾਫੀ ਲੋਕ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਲਈ ਉਮੜ ਪਏ ਨੇ। ਕਾਫੀ ਵੱਡਾ ਇਕੱਠ ਇੱਥੇ, ਤਸਵੀਰਾਂ ਦੇਖੋ ਕਿ ਨਜ਼ਰ ਆ ਰਹੀਆਂ ਨੇ ਤੁਹਾਨੂੰ।
ਫੇਰ ਰੋਣ ਲੱਗ ਗਏ ਬਹੁਤ ਜ਼ਿਆਦਾ।
ਹਰ ਕੋਈ ਰਾਜਵੀਰ ਦੇ ਅੰਤਿਮ ਦਰਸ਼ਨ ਕਰਨਾ ਚਾਹੁੰਦਾ ਹੈ।
ਔਰ
ਮਾਸਕ ਲਗਾਇਆ ਹੋਇਆ ਵਾ ਇੱਕ
ਲੱਗਦਾ ਉਹਨਾਂ ਦੀ
ਇਸ ਤੋਂ ਬਾਅਦ ਇੱਥੇ ਕੁਝ ਦੇਰ ਬਾਅਦ ਪਾਰਥਿਵ ਦੇਹ ਜਿਹੜੀ ਹੈਗੀ ਆ ਉਹ ਅੰਤਿਮ ਸੰਸਕਾਰ ਲਈ ਲਿਜਾਇਆ ਜਾਏਗਾ।
ਇੱਕ ਨੂੰਹ ਹੋਣੀ, ਇੱਕ ਧੀ ਹੋਣੀ ਹੈ, ਦੋਨੇ ਹੋਣੀਆਂ ਜਿਹੜੀਆਂ।
ਪਬਲਿਕ ਨੂੰ ਬਾਰ-ਬਾਰ ਸਮਝਾਇਆ ਜਾ ਰਿਹਾ ਹੈ, ਇਕੱਠ ਨੂੰ ਸਮਝਾਇਆ ਵੀ ਜਾ ਰਿਹਾ ਹੈ ਕਿ ਆਰਾਮ ਨਾਲ ਲਾਈਨ ਵਿੱਚ, ਲੇਕਿਨ ਧੱਕਾ ਧੁੱਕੀ ਨਾ ਕਰੋ। ਪਰ ਇੱਕ ਝਲਕ ਪਾਉਣ ਲਈ, ਰਾਜਵੀਰ ਦੀ ਅੰਤਿਮ ਝਲਕ ਪਾਉਣ ਲਈ ਤਾਂ ਉਹ ਕਿਤੇ ਨਾ ਕਿਤੇ ਉਹ ਨਜ਼ਰ ਆ ਰਹੀ ਹੈ।
ਉਹ ਵਾਈਫ ਹੀ ਆ ਹਨਾ।
ਕਾਫੀ ਗਮਗੀਨ ਮਾਹੌਲ Rajvir Jawanda ਦੀ ਅੰਤਿਮ ਝਲਕ ਪਾਉਣ ਲਈ। ਤਾਂ ਤਾਂ ਤਸਵੀਰਾਂ ਤੁਸੀਂ ਇੱਥੇ ਦੇਖੋ Rajvir Jawanda ਦੀ, ਕਾਫੀ ਗਮਗੀਨ ਮਾਹੌਲ ਇੱਥੇ। ਪੰਡਾਲ ਕਿਉਂਕਿ ਘਰ ਦੇ ਬਿਲਕੁਲ ਨਾਲ ਜਿਹੜਾ ਪੰਡਾਲ ਇਹ ਲਾਇਆ ਗਿਆ ਸੀ, ਅੰਤਿਮ ਦਰਸ਼ਨਾਂ ਲਈ ਰੱਖਿਆ ਗਿਆ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਅੰਤਿਮ ਸੰਸਕਾਰ ਲਈ ਜਿਹੜਾ ਹੈਗਾ
ਲਾਈਨ ਬਣਾਈ ਹੋਈ ਹੈ ਨਾ, ਉਹ ਸਾਰੇ ਲਾਈਨ 'ਚ ਆ ਰਹੇ ਆ।
ਰੱਸੀ ਬੰਨੀ ਹੋਈ, ਰੱਸੀ ਬੰਨੀ ਹੋਈ ਨਾਲ ਉਹਨਾਂ ਵੇਖਿਆ ਹੋਇਆ ਨਾ, ਇੱਕ ਇੱਕ ਜਣਾ ਵੇਖ ਕੇ ਤੇ ਇੰਝ ਇੰਝ ਜਾਂਦਾ ਜਾ।
ਪਾਰਥਿਵ ਦੇਹ ਨੂੰ ਲਿਜਾਇਆ ਜਾਏਗਾ ਇੱਥੋਂ ਜੀ। Over to you.
ਅੱਛਾ, ਅੱਜ ਸੋਚਦੇ ਹੋਣਗੇ ਕੱਲ ਰਾਤ ਮੇਰਾ ਪੁੱਤ ਮੇਰੇ ਕੋਲ ਸੀ
ਹਮ।
ਤੇ ਅੱਜ ਉਹਦੀਆਂ ਮੈਂ ਰਸਮਾਂ ਰਸਮਾਂ ਵੀ ਸਾਰੀਆਂ ਅਦਾ ਕਰ ਬੈਠੀ।
ਵੈਸੇ ਆ ਕੇ ਮੈਂ ਆ ਦੇਖ ਰਹੀ ਸੀ, ਮੈਂ ਕਿਹਾ ਸਿੱਧੂ ਮੂਸੇਵਾਲੇ ਦੀ ਮਾਂ ਨੂੰ ਵੀ ਅੱਜ ਆਪਣੇ ਪੁੱਤ ਦਾ ਸਾਰਾ ਉਹ ਕੁਝ ਯਾਦ ਆ ਗਿਆ
ਯਾਦ ਆ ਗਿਆ
ਯਾਦ ਆ
ਹੋਵੇਗਾ ਹਨਾ।
ਹੋਏਗਾ।
ਗਿਆ ਹੋਣਾ। ਉਹ ਵੀ ਆਏ ਹੋਣੇ ਆ, ਕਿਹੜਾ ਨਹੀਂ ਆਏ
ਮੈਂ ਵੀ ਜਵਾਨ
ਆਏ
ਹੋਣੇ।
ਇੰਝ ਹੀ ਉਹਨੂੰ ਵੀ ਕਹਿੰਦੀ ਹੋਏਗੀ ਮੈਂ ਵੀ ਜਵਾਨ ਪੁੱਤ ਆਪਣਾ ਇੰਝ ਮੈਨੂੰ ਦੁਬਾਰਾ ਨਹੀਂ ਲੱਭਾ।
ਹੋਣੇ ਨੇ।
ਹਜੇ ਤੇ ਇਹ ਵੇਖੋ ਕਿ ਹਜੇ ਤੇ ਇਕੱਠ ਨੇ, ਲੋਕ ਉਹਨਾਂ ਦੇ ਕੋਲ ਨੇ, ਰਿਸ਼ਤੇਦਾਰ ਨੇ, ਜਦੋਂ ਇਕੱਲੇ ਹੋਣਗੇ
ਜਦੋਂ ਇਕੱਲੇ ਹੋਣਗੇ ਉਦੋਂ
ਯਾਰ ਆ ਦੇਖੋ ਕਿ ਉਹਦੀ ਮੋਟਰਸਾਈਕਲ ਵੇਖ ਕੇ ਰੋਏਗੀ, ਉਹਦੇ ਕੱਪੜੇ ਵੇਖ ਕੇ ਰੋਏਗੀ, ਉਹਦੀਆਂ ਚੀਜ਼ਾਂ।
ਪਤਾ ਤੇ ਉਦੋਂ ਚੱਲੇਗਾ। ਉਹਦਾ ਤਕੀਆ ਵੇਖੇਗੀ, ਉਹਦੀਆਂ ਜਿੱਥੇ ਖਾਂਦਾ ਸੀ ਰੋਟੀ ਬਹਿ ਕੇ ਉਹਨੂੰ ਵੇਖੇਗੀ, ਉਹਦੇ ਕੱਪੜੇ ਵੇਖੇਗੀ, ਉਹਦਾ ਕਮਰਾ ਵੇਖੇਗੀ, ਕੀ ਕੀ ਵੇਖੇਗੀ।
ਦੀ ਇੱਕ ਇੱਕ ਜਗ੍ਹਾ ਵੇਖੇਗੀ, ਉਹਦੇ ਬੱਚੇ ਵੇਖੇਗੀ ਕਿ ਇਹਨਾਂ ਦਾ ਪਿਓ ਨਹੀਂ ਰਿਹਾ, ਇਹਨਾਂ ਦਾ ਪਿਓ ਟੁਰ ਗਿਆ। ਆਪਣੀ ਨੂੰਹ ਨੂੰ ਵੇਖੇਗੀ, ਨੂੰਹ ਨੂੰ ਵੇਖ ਕੇ ਰੋਣਾ ਆਏਗਾ।
ਸੱਚੀ ਬੜਾ ਵੱਡਾ ਦੁੱਖ ਆ, ਬਹੁਤ ਹੀ ਵੱਡਾ ਦੁੱਖ ਆ, ਬਹੁਤ ਵੱਡਾ ਦੁੱਖ ਆ।
ਕੋਈ ਨਹੀਂ ਇਸ ਦੁੱਖ ਨੂੰ ਪੂਰਾ ਕਰ ਸਕਦਾ।
ਸਿਰਫ ਬੱਚਿਆਂ ਦਾ ਸੋਚੋ, ਸਿਰਫ ਬੱਚਿਆਂ ਨੂੰ ਇਮੈਜਿਨ ਕਰੋ।
ਬੱਚਿਆਂ ਨੇ ਇਹਦੇ ਪਿਓ ਦੇ ਨਾਲ ਕੀ ਟਾਈਮ ਗੁਜ਼ਾਰਿਆ ਵੇ ਤੁਸੀਂ ਆਪ।
ਸਿਰਫ ਬੱਚਿਆਂ ਨੂੰ ਮੈਨੇਜ ਮੈਂ ਇਮੈਜਿਨ ਕਰੋ ਤੇ ਦੇਖੋ ਕਿ ਉਸ ਉਹਨਾਂ ਬੱਚਿਆਂ ਦੀ ਪੂਰੀ ਲਾਈਫ ਅੱਗੇ ਪਈ ਆ। ਉਹ ਬੱਚਿਆਂ ਨੇ ਕਿਵੇਂ ਲਾਈਫ ਕੱਢਣੀ ਆ ਪਿਓ ਤੋਂ ਬਗੈਰ।
ਸਾਰਿਆਂ ਨੇ ਵੀਡੀਓ ਦੇ ਵਿੱਚ ਵੀ ਲੋਕ ਦੇਖੋ ਕਿੰਨੀ ਰਸ਼ ਸੀਗਾ ਤੇ ਉਹਨਾਂ ਨੇ ਲਾਈਨ ਬਣਾਈ ਸੀ ਤੇ ਹਰ ਇੱਕ ਇੱਕ ਜਾ ਕੇ ਉਹਨਾਂ ਨੂੰ ਵੇਖਦਾ ਪਿਆ ਸੀ। ਮੇਰੇ ਖਿਆਲ ਚ ਮਾਸਕ ਵਾਲੀ ਉਹਨਾਂ ਦੀ ਵਾਈਫ ਬੈਠੇ ਹੋਏ ਸੀਗੇ ਨਾ, ਅੱਗੇ ਹੀ ਉਹਨਾਂ ਦੀ ਮਾਂ ਮਾਂ ਜੀ ਬੈਠੇ ਹੋਏ ਸੀਗੇ।
ਵਾਈਫ ਸੀ, ਹਾਂ, ਉਹ ਕਨਫਰਮ ਵਾਈਫ ਹੋਣੀ। ਕਿਵੇਂ ਗਲੇ ਨੂੰਹ ਨੂੰ ਗਲੇ ਲਾ ਲਾ ਕੇ ਰੋਂਦੇ ਸੀ।
ਕਿਵੇਂ ਮਾਂ ਰਹੇਗੀ?
ਓਏ ਹੋਏ,
ਸੱਚੀ ਮੇਰਾ ਤੇ ਆਹੀ ਸੋਚ ਸੋਚ ਕੇ ਦਿਮਾਗ ਫਟਦਾ ਪਿਆ ਕਿ ਕਿਵੇਂ ਮਾਂ ਗੁਜ਼ਾਰਾ ਕਰੇਗੀ, ਮਾਂ ਕਿਵੇਂ ਰਹੇਗੀ, ਬੱਚੇ ਕਿਵੇਂ ਮਾਂ ਦੇ ਪਿਓ ਦੇ ਪਿਆਰ ਨੂੰ ਹਮੇਸ਼ਾ ਤਰਸਦੇ ਰਹਿਣਗੇ।
ਹਮੇਸ਼ਾ ਤਰਸਣਗੇ।
ਛੋਟੇ ਛੋਟੇ ਬੱਚੇ ਅਜੇ। ਕਿਵੇਂ ਹੱਸ
ਕਿੱਥੋਂ ਪਿਓ ਲੱਭਣਾ ਹੁਣ?
ਨਹੀਂ ਲੱਭਣਾ, ਹੁਣ ਨਹੀਂ ਲੱਭਣਾ।
ਅੱਛਾ, ਹਰ ਇੱਕ ਨੂੰ ਦੁੱਖ ਆ, ਹਰ ਇੱਕ ਨੂੰ। ਸਾਡੇ ਵੀ ਇੱਧਰ ਹਰ ਇੱਕ ਜਿਹੜਾ ਨਾ ਉਹ ਅਫਸੁਰਦਾ ਹੋਇਆ ਹੋਇਆ ਹੈ।
ਪਰੇਸ਼ਾਨ, ਅਫਸੁਰਦਾ ਸਭ ਨੂੰ ਇੰਜ ਬੜੀ।
ਸੱਚੀ ਦੇਖੋ ਕਿ ਇੱਕ ਪੰਦਰਾਂ ਸੋਲਾਂ ਦਿਨ ਪਹਿਲੇ ਵੀਰੇ ਦਾ ਗਾਣਾ ਆਂਦਾ ਹੈ, ਵੀਰੇ ਦਾ ਗਾਣਾ ਆਇਆ ਹੈ,
ਇੱਕ ਹਾਦਸਾ ਹੋਇਆ।
ਵੀਰੇ ਦਾ ਗਾਣਾ ਆਇਆ ਦੋ ਵੀਕ ਪਹਿਲੇ,
ਹਮ
ਤੂੰ ਦਿਸ ਪੈਂਦਾ ਗਾਣਾ ਆਇਆ ਹੈ, ਸਹੀ ਆ।
ਹਾਂ।
ਉਹਦੇ ਤਿੰਨ ਚਾਰ ਦਿਨਾਂ ਬਾਅਦ ਹੀ ਵੀਰਾ ਆਪਣਾ ਮੋਟਰਸਾਈਕਲ ਲੈ ਕੇ ਗਿਆ ਤੇ ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋ ਜਾਂਦਾ ਹੈ।
ਉਹਨੇ ਉਹ ਗਾਣਾ ਵੀ ਨਹੀਂ ਵੇਖਿਆ ਆਪਣਾ। ਉਸ ਗਾਣੇ ਨੂੰ ਕਿੰਨੀ ਮਤਲਬ ਤਰੱਕੀ ਮਿਲੀ ਆ, ਉਹ ਆ ਵੀ ਨਹੀਂ ਵੇਖ ਸਕਿਆ।
ਕਿੰਨਾ ਲੋਕਾਂ ਨੇ ਵੇਖਿਆ, ਕਿੰਨੇ ਲੋਕਾਂ ਨੇ ਪਸੰਦ ਕੀਤਾ।
ਕਿ ਇਨਸਾਨ ਦੀ ਜ਼ਿੰਦਗੀ ਕੀ ਆ, ਕੀ ਹੈ ਜ਼ਿੰਦਗੀ ਇਨਸਾਨ ਦੀ?
ਕੁਛ ਜ਼ਿੰਦਗੀ ਨਹੀਂ ਹੈ।
ਕੋਈ ਜ਼ਿੰਦਗੀ ਨਹੀਂ, ਪਾਣੀ ਹਵਾ ਦਾ ਬੁਲਬੁਲਾ ਏ।
ਕੁਛ ਨਹੀਂ ਆ। ਬਿਲਕੁਲ ਕੋਈ ਜ਼ਿੰਦਗੀ
ਹਵਾ ਦਾ ਇੱਕ ਬੁਲਬੁਲਾ ਹੈ, ਜ਼ਿੰਦਗੀ ਹੈ, ਕਿੱਥੇ ਸਾਹ ਰੁਕ ਜਾਣੇ ਕਿਸੇ ਨੂੰ ਨਹੀਂ ਪਤਾ।
ਉਹ ਕਹਿੰਦੇ ਨਹੀਂ ਹੁੰਦੇ ਕਿ ਇੱਕ ਹਿਚਕੀ ਤੇ ਉਸ ਤੋਂ ਬਾਅਦ ਅਗਲੀ ਦੁਨੀਆ, ਬਸ
ਬਸ।
ਕੁਛ ਨਹੀਂ ਪਤਾ।
ਆਹ ਜ਼ਿੰਦਗੀ ਆ।
ਕੱਲ ਕਿਸੇ ਨੇ ਨਹੀਂ ਵੇਖੀ, ਕੱਲ ਮੈਂ ਨਹੀਂ, ਤੂੰ ਨਹੀਂ, ਕੌਣ ਨਹੀਂ, ਕੱਲ ਕੀ ਇੱਕ ਲਮਹਾ ਨਹੀਂ
ਕੱਲ ਕੀ ਅਕਸਾ ਆਪਾਂ ਇੱਕ ਲਮਹਾ ਨਹੀਂ ਵੇਖਿਆ।
ਲਮਹਾ ਨਹੀਂ ਵੇਖਿਆ
ਵੇਖਿਆ।
ਆ ਕੁਛ ਅਰਸਾ ਪਹਿਲੇ ਛੁੱਟੀਆਂ 'ਚ ਸਾਡੇ ਇੱਥੇ ਇੱਕ ਟ੍ਰੇਨਿੰਗ ਦੇ ਰਿਹਾ ਮੈਂ ਟੀਚਰ ਨਾ, ਟ੍ਰੇਨਿੰਗ ਬਿਲਕੁਲ ਸਹੀ ਗੱਲ ਕਰ ਗੱਲ ਕਰਦੇ ਕਰਦੇ ਉਹ ਗਿਰ ਗਿਆ।
ਅਸੀਂ। ਹਮ ਜਾਨ ਨਿਕਲ ਜਾਂਦਾ ਹੋ ਜਾਏ।
ਵਿਦਇਨ ਪੰਜ ਸੈਕਿੰਡ ਉਹਦੀ ਡੈਥ ਹੋ ਗਈ। ਮੈਂ ਕਹਿੰਦੀ ਹਾਂ ਦਸ ਸੈਕਿੰਡ ਵੀ ਨਹੀਂ ਲੱਗੇ।
ਟ੍ਰੇਨਿੰਗ ਦਿੰਦਾ ਦਿੰਦਾ ਉੱਥੇ
ਕੁਛ
ਟ੍ਰੇਨਿੰਗ ਦਿੰਦਾ
ਉਹਨੂੰ।
ਪਤਾ ਨਹੀਂ ਜ਼ਿੰਦਗੀ ਦਾ।
ਦਿੰਦਾ। ਤੇ ਅਸੀਂ ਕਿਹਾ ਆਹ ਜ਼ਿੰਦਗੀ ਆ ਜਿਹਦੇ ਪਿੱਛੇ ਅਸੀਂ ਸਾਰਾ ਦਿਨ ਖੱਪੀਦਾ ਵਾ।
ਇੱਥੇ ਕਹਿੰਦੇ ਆ ਕਿ ਜਿਹੜੇ ਬੁੱਢੇ ਹੋ ਜਾਂਦੇ ਆ ਉਹਨਾਂ ਨੂੰ ਰੋਈਦਾ ਹੈ। ਇੱਥੇ ਜਵਾਨਾਂ ਦਾ ਵੀ ਪਤਾ ਨਹੀਂ ਚੱਲਦਾ ਹੈ, ਬੱਚਿਆਂ
ਇੱਥੇ ਜਵਾਨਾਂ ਦਾ ਵੀ ਪਤਾ ਨਹੀਂ
ਇਹੀ ਗੱਲ ਮੇਰੇ
ਦਾ ਵੀ।
ਲੱਗਦਾ।
ਜ਼ਿਹਨ ਚ ਆਈ ਆ।
ਕਹਿੰਦੇ ਨੇ ਪਹਿਲੇ ਹੁੰਦੇ ਸੀ ਨਾ, ਪਹਿਲੇ ਵਡੇਰੇ ਵਡੇਰੇ ਜਾਂਦੇ ਹੁੰਦੇ ਸੀ।
ਹਾਂ ਕਿ ਬਿਲਕੁਲ, ਹੁਣ ਨਹੀਂ ਪਤਾ।
ਹਾਂ, ਤੇ ਹੁਣ
ਹੁਣ ਤੇ ਜਵਾਨ ਵੀ ਇੰਝ ਜਾਂਦੇ।
ਜਵਾਨ ਤੁਰੇ ਜਾ ਰਹੇ ਨੇ।
ਕਹਿੰਦੇ ਰੱਬ ਨੂੰ ਰੱਬ ਨੂੰ ਜਿਹੜਾ ਬਹੁਤ ਪਿਆਰਾ ਹੁੰਦਾ, ਜਿਹੜਾ ਰੱਬ ਦੇ ਬਹੁਤ ਨਜ਼ਦੀਕ ਹੁੰਦਾ, ਰੱਬ ਉਹਨੂੰ ਜਲਦੀ ਆਪਣੇ ਕੋਲ ਬੁਲਾ ਲੈਂਦਾ ਹੈ।
ਹਮ।
ਬਿਲਕੁਲ।
ਤੇ ਰਾਜਵੀਰ ਭਾਜੀ ਸਾਡੇ ਰੱਬ ਨੂੰ ਜ਼ਿਆਦਾ ਲੋੜ ਸੀ ਉਹਦੀ, ਪਰਮਾਤਮਾ ਨੂੰ ਜ਼ਿਆਦਾ ਲੋੜ ਸੀ, ਉਹਨੇ ਆਪਣੇ ਕੋਲ, ਉਹਦਾ ਜੀ ਸੀ, ਉਹਨੇ ਆਪਣੇ ਕੋਲ ਸੱਦ ਲਿਆ। ਲੇਕਿਨ ਸਬਰ ਜਿਹੜਾ ਹੈ, ਘਰ ਵਾਲਿਆਂ ਨੂੰ ਸਬਰ ਹੋਵੇ।
ਕਹਿੰਦੇ ਨੇ ਨਾ, ਰੱਬ ਦੀ ਅਮਾਨਤ, ਰੱਬ ਆਪਣੀ ਅਮਾਨਤ ਜਿਸ
ਰੱਬ ਦੀ ਅਮਾਨਤ।
ਆਪਣੀ ਹਾਂ ਬਿਲਕੁਲ।
ਟਾਈਮ ਮਰਜ਼ੀ ਲੈ ਕੇ ਜਾ ਸਕਦਾ ਹੈ। ਜ਼ਿੰਦਗੀ ਵੀ ਤੇ ਰੱਬ ਨੇ ਦਿੱਤੀ ਹੈ ਨਾ। ਰੱਬ ਆਪ-
ਤੇ ਇੱਕ ਦਿਨ ਸਾਰਿਆਂ ਨੇ ਜਾਣਾ, ਸਾਰਿਆਂ ਨੇ, ਹਰ ਕੋਈ ਜੀ ਰਿਹਾ ਇੱਕ ਦਿਨ ਮਰਨ ਵਾਸਤੇ।
ਬਿਲਕੁਲ।
ਹਮ
ਬਾਕੀ ਆ ਕੇ ਰੱਬ ਘਰ ਵਾਲਿਆਂ ਨੂੰ ਬਸ ਸਬਰ ਦੇਵੇ ਕਿਸੇ ਵੀ ਤਰ੍ਹਾਂ ਨਾ ਰੱਬ।
ਸਬਰ ਦੇਵੇ।
ਹੁਣ ਪਹਿਲੇ ਆਸੀ ਆਸ ਹੁੰਦੀ ਸੀ, ਉਮੀਦ ਹੁੰਦੀ ਸੀ, ਦੁਆਵਾਂ ਕਰਦੇ ਸੀ ਰੱਬ ਸਾਹ ਪਾ ਦੇ ਇਸ ਬੰਦੇ ਦੇ ਵਿੱਚ, ਇਸ ਭਰਾ ਦੇ ਵਿੱਚ ਨਾ ਕਿਤੋਂ ਸਾਹ ਪਾ ਦੇ, ਕਿਤੋਂ ਇਹ ਉੱਠ ਖਲੋ ਜਾਵੇ। ਉਮੀਦਾਂ ਸੀਗੀਆਂ ਬਥੇਰੀਆਂ, ਹਰ ਇੱਕ ਨੇ ਦੁਆ ਕੀਤੀ ਆ, ਬੜੀਆਂ ਅਰਦਾਸਾਂ ਕੀਤੀਆਂ।
ਬੜੀਆਂ ਅਰਦਾਸਾਂ ਕੀਤੀਆਂ ਨੇ, ਬੜੀਆਂ। ਜਿੱਥੇ ਬੈਠੇ ਆ ਨਾ, ਮੈਂ ਤੇ ਉਜ਼ਮਾ ਸਕੂਲ 'ਚ ਵੀ ਅਸੀਂ ਗੱਲ ਕਰਨੀ ਸ਼ੁਰੂ
ਬੜੀਆਂ।
ਹਾਂ ਉੱਥੇ
ਕਰਤੀ ਹੈ। ਅਸੀਂ ਕਿਹਾ ਉਜ਼ਮਾ ਨਹੀਂ ਠੀਕ ਹੋ ਜਾਏ।
ਕਈ ਅਸੀਂ ਟੀਚਰਾਂ ਸਾਡੇ ਕੋਲ ਪੁੱਛਣ ਲੱਗ ਜਾਂਦੀਆਂ ਸੀ ਕਿਹਦੀ ਗੱਲ ਕਰ ਰਹੇ ਹੋ, ਕੌਣ ਨੇ, ਮਤਲਬ ਐਵੇਂ ਅਸੀਂ ਫਿਰ ਦੱਸਣਾ, ਅੱਛਾ ਉਹ ਫਲਾਣਾ ਗਾਣਾ, ਅੱਛਾ ਉਹ ਵਾਲਾ ਸਿੰਗਰ।
ਉਹ ਕੌਣ ਹੈ, ਉਹ ਕੌਣ ਹੈ? ਤੇ ਅਸੀਂ ਫਿਰ ਦੱਸਣ ਲੱਗ ਜਾਣਾ। ਅੱਛਾ।
ਕਿਉਂਕਿ ਗਾਣੇ ਤੇ ਸੁਣੇ ਜਾਂਦੇ ਨੇ ਚੜ੍ਹਦੇ ਪੰਜਾਬ ਦੇ, ਇੱਥੇ ਹਮੇਸ਼ਾ ਲਹਿੰਦੇ ਪੰਜਾਬ 'ਚ।
ਹੂੰ
ਫਿਰ ਉਹਨਾਂ ਨੂੰ ਬਾਜ਼ ਔਕਾਤ ਪਤਾ ਨਹੀਂ ਸੀ ਹੁੰਦਾ ਕਿ ਉਹ ਗਾਣਾ ਉਹਦਾ ਵਾ।
ਹੂੰ।
ਫਿਰ ਅਸੀਂ ਦੱਸਿਆ ਕਿ ਉਹ ਮਤਲਬ ਐਵੇਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ।
ਚਲੋ ਲਾ ਅਗਲੀ ਵੀਡੀਓ ਲਾਓ, ਵਧੀਆ
ਚਲੋ ਜੀ।
ਹਾਂਜੀ।
ਅਰਦਾਸ ਕਰਦੇ ਹਾਂ ਰੱਬ ਕੋ, ਰੱਬ ਉਹਨਾਂ ਦੀ ਫੈਮਿਲੀ ਨੂੰ ਇਸ ਟਫ ਟਾਈਮ ਦੇ ਵਿੱਚ ਸਬਰ ਦੇਵੇ ਤੇ ਰੱਬ ਚੜ੍ਹਦੀ ਕਲਾ ਵਿੱਚ ਰੱਖੇ ਉਹਨਾਂ ਦੀ
ਵੀ ਸਾਰਿਆਂ ਨਾਲ ਹੀ ਨਹੀਂ ਹੈਗੀ। ਸਬਰ ਹਿੰਮਤ ਹਾਂ।
ਚੜ੍ਹਦੀ ਕਲਾ 'ਚ ਹੀ ਰੱਖੇ ਰੱਬ, ਸਾਰਿਆਂ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ, ਕਿਸੇ ਮਾਂ ਤੋਂ ਉਹਦਾ ਪੁੱਤ ਨਾ ਖੋਵੇ, ਜੇ ਪੁੱਤ ਜਾਣ ਬਾਹਰ ਤੇ ਸਹੀ ਸਲਾਮਤ ਘਰ ਵਾਪਸ ਆਉਣ।
ਫੈਮਿਲੀ ਨੂੰ, ਸਭ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ। ਘਰ ਵਾਪਸ ਆ ਜਾਣ।